ਵਲਟੋਹਾ ਤਾਂ ਕਹਿੰਦੇ ਆ ਵੀ ਤੁਸੀਂ ਦੇਖਿਓ ਜ਼ਮਾਨਤ ਜ਼ਬਤ ਕਰ ਦੇਣੀ ਹੈ।
ਇਹਨੇ ਮੈਂ ਕਹਿੰਦਾ ਵਲਟੋਹਾ ਆਪਦੀ ਜ਼ਮਾਨਤ ਬਚਾ ਲੇ, ਇੰਨਾ ਸ਼ੁਕਰ ਕਰੇ ਉਹਨੂੰ ਕਹ ਅਰਦਾਸ ਕਰ ਕਿਤੇ ਤੇਰੀ ਜ਼ਮਾਨਤ ਬਚ ਜਾਏ। ਇਹਨੂੰ ਪਤਾ ਨਹੀਂ ਨਾ ਜਿੱਦਣ ਰਾਮਗੜੀਆਂ ਨੇ ਧੌਣ ਤੇ ਗੋਡਾ ਰੱਖਤਾ ਤੇ ਤੇਰੀ ਚੀਕ ਵੀ ਨਹੀਂ ਨਿਕਲਣੀ, ਪਿੱਛੋਂ ਦੀਆਂ ਨਿਕਲਣੀ ਹੈ, ਮੂੰਹ ਚੋਂ ਨਹੀਂ ਨਿਕਲਣੀ। ਵੀ ਇਹ ਵਾਰ-ਵਾਰ ਇਹ ਕਹਿੰਦੇ ਨੇ ਸਾਲ ਹੀ ਹੋਇਆ ਜੇ, ਸਾਲ ਹੀ ਹੋਇਆ, ਵੀ ਐਡੀ ਛੇਤੀ ਕੀ ਹੋ ਗਿਆ? ਤੁਸੀਂ ਚਾਹੁੰਦੇ ਹੋ ਵੀ ਉਹ ਅੰਦਰ ਰਹਿਣ? ਇਹ ਨਾ ਸਮਝੇ ਵੀ ਅਸੀਂ ਰੋਡੇ ਮੋਢੇ ਆ। ਮੇਰੀ ਵੀ 53 ਸਾਲ ਉਮਰ ਹੈ, ਜਵਾਕ ਨਾ ਸਮਝੇ। ਮੇਰੇ ਤੋਂ 2-4 ਸਾਲ ਹੀ ਵੱਡਾ ਹੋਵਾਂਗਾ, ਅਸੀਂ ਬਥੇਰਾ ਕੁਝ ਕੀਤਾ ਹੈ, ਐਵੇਂ ਕੋਈ ਦੱਸਤਾ ਤਾਂ ਏਜੰਸੀਆਂ ਹੁਣੇ ਕੰਨ ਚੱਕ ਲੈਣਗੀਆਂ।
ਤੁਹਾਡਾ ਸਾਰਾ ਗੁੱਸਾ ਇੱਕੋ ਤੇ ਹੀ ਹੈ ਵਲਟੋਹਾ ਜੀ ਤੇ ਇੱਕ
ਕਿਹਦੇ ਤੇ? ਨਹੀਂ, ਵਲਟੋਹਾ ਤਾਂ ਕਿਉਂ, ਸਾਰਿਆਂ ਤੇ ਹੀ ਹੈ, ਜੀਰੇ ਵੀ ਸਾਰੇ ਕਿਹੜਾ ਉਹ ਕਿਹੜਾ ਬੰਦਿਆਂ ਚੋਂ ਬੰਦੇ ਨੇ। ਹਾਂਜੀ
ਜਿਹੜੇ ਬੰਦੀ ਸਿੰਘ ਆ ਉਹਨਾਂ ਬਾਰੇ ਅੱਜ ਤੱਕ ਕਿਉਂ ਨਹੀਂ ਸੋਚਿਆ ਗਿਆ?
ਬਾਈ ਜੀ, ਹੁਣ ਸੋਚਾਂਗੇ, ਸੋਚਣਾ ਤੇ ਇਹਨਾਂ ਸੀ ਚੋਰਿਆਂ ਨੇ। ਉੱਥੇ ਆ raja warring ਰਹੀਆਂ ਜੂਠਾਂ ਖੜੀਆਂ ਨੇ, ਇਹਨੇ ਜਾਬਤੇ 'ਚ ਲਿਆਉਂਦੇ ਲਿਆਉਂਦੇ ਨੇ, ਇਹਨੇ ਆਪ ਹੀ ਜਾਬਤੇ 'ਚ ਰਹਿ ਗਿਆ, ਸਾਰੀ congress ਹੀ ਇਹਨੇ ਖਾਲੀ ਕਰਤੀ, ਜਿਵੇਂ ਪੀਪਾ ਨਹੀਂ ਖੜਕਾ ਦੀਦਾ। ਜਿਹੜੀ ਇਹਦੇ ਕੋਲ ਗੱਡੀ ਆ ਡਿਸਕਵਰੀ ਕੇ ਪਤਾ ਨਹੀਂ ਕਿਹੜੀ 2.5 ਕਰੋੜ ਦੀ ਗੱਡੀ ਆ ਸਰਦਾਰ ਸਾਹਿਬ। ਤੇ ਸਾਡੀ ਭੈਣ ਜੀ ਆ ਜਿਹੜੀ ਆਪਣੀ ਅੰਮ੍ਰਿਤਾ ਵੜਿੰਗ, ਉਹਦੇ ਕੋਲ ਲੈਂਡ ਕਰੂਜ਼ਰ ਆ 2 ਕਰੋੜ ਦੀ ਆ। ਹੈਂ, ਇਹ ਤੁਸੀਂ ਦੱਸੋ ਇਹਨਾਂ ਕੋਲ ਪੈਸਾ ਆਇਆ ਤੇ ਆਇਆ ਕਿੱਥੋਂ ਆ? ਇਹਨਾਂ ਦੀ ਤਾਂ ਜਾਂਚ ਹੋਣੀ ਚਾਹੀਦੀ ਆ। ਨੇ ਇਹਨਾਂ ਦੇ ਚੱਲਦੇ ਨੇ ਕਾਟਨ ਫੈਕਟਰੀਆਂ, ਸ਼ੈਲਰ ਇਹਨਾਂ ਦੇ ਚੱਲਦੇ ਨੇ, ਖੱਡਾ ਉੱਥੇ ਕੋਲੇ ਦੀਆਂ ਕੀ ਖਾਨਾ ਬੋਲਦੇ ਆ ਉਹਨੂੰ, ਪੱਥਰ ਦੀਆਂ ਰਾਜਸਥਾਨ ਦੇ ਵਿੱਚ, ਉੱਥੇ ਕਿਹੜਾ ਇਹਦਾ ਫੁੱਫੜ ਰਹਿੰਦਾ ਆ ਜਿਹੜਾ ਇਹਨੂੰ ਦੇਤੀਆਂ।
ਹਾਂਜੀ,
ਮੁੱਖ ਮੰਤਰੀ ਵਾਲੇ ਉਹਦੇ ਚ ਕੋਈ ਗੁਣ ਹੈਗਾ ਆ? ਮੁੱਖ ਮੰਤਰੀ ਅੱਜ ਤੱਕ ਤੁਸੀਂ ਦੇਖਿਆ ਜਿਹੜਾ ਉੱਤੇ ਗਾਣੇ ਲਾ ਕੇ ਤੇ ਟਪੂਸੀਆਂ ਗੱਡੀ ਦੇ ਉੱਤੇ ਲਾਉਂਦਾ ਹੋਵੇ?
ਤੁਸੀਂ ਅਕਾਲੀ ਤੁਸੀਂ ਨਹੀਂ ਛੱਡਦੇ, ਕਾਂਗਰਸੀ ਤੁਸੀਂ ਨਹੀਂ ਛੱਡਦੇ, ਹੁਣ ਆਪ ਵਾਲਿਆਂ ਦੇ ਮਗਰ ਪੈ ਗਏ। ਫਿਰ ਇਹਦਾ ਮਤਲਬ ਮੰਨ ਲਈਏ ਪਿੱਛੇ ਤੁਸੀਂ ਭਾਜਪਾ ਦੀ ਵੀ ਸਪੋਰਟ ਕਰਦੇ ਹੋਵੋਗੇ ਕਿ ਨਹੀਂ?
ਅਸੀਂ ਭਾਜਪਾ ਦੇ ਅਸੀਂ ਤਾਂ ਛਿੱਤਰ ਮਾਰਦੇ ਹਾਂ, ਅਸੀਂ ਸਪੋਰਟ ਕਾਹਦੀ ਕਰਦੇ ਹਾਂ?
ਹਾਂਜੀ, ਤੁਸੀਂ ਦੇਖ ਰਹੇ ਹੋ Punjabi lok channel, ਮੈਂ harpal singh sunam ਆਪ ਜੀ ਦਾ ਸਵਾਗਤ ਕਰਦਾ ਹਾਂ। ਪੰਜਾਬ ਦੇ ਵਿੱਚ ਇਸ ਵੇਲੇ ਚੋਣ ਦਾ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਤੇ ਗੁਰਲਾਲ ਸਿੰਘ ਜੀ ਭਾਊ ਸਮਾਜ ਸੇਵੀ ਨੇ, ਭਾਰਤ ਦਾ ਦੌਰਾ ਕਰਕੇ ਆਏ ਨੇ। ਆਪਾਂ ਪੁੱਛਦੇ ਇਹਨਾਂ ਕੋਲੋਂ ਗੱਲਬਾਤ। ਖਡੂਰ ਸਾਹਿਬ ਦੇ ਉੱਤੇ ਵਿਸ਼ੇਸ਼ ਹਫਤਾ ਲਗਾ ਕੇ ਆਏ ਆ, ਸਾਰੀ ਗੱਲਬਾਤ ਇਹਨਾਂ ਤੋਂ ਪੁੱਛਦੇ ਕਿਸ ਤਰ੍ਹਾਂ ਦਾ ਮਾਹੌਲ ਹੈ। ਹਾਂਜੀ ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਹਾਲ ਚਾਲ ਹੈ ਜੀ?
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਮਹਾਰਾਜ ਚੜ੍ਹਦੀ ਕਲਾ, ਬੜੀ ਕਿਰਪਾ, ਤੁਸੀਂ ਦੱਸੋ
ਅੱਛਾ, ਇਹ ਦੱਸੋ, ਤੁਸੀਂ ਉਹ ਸੋਸ਼ਲ ਐਕਟਿਵਿਸਟ, ਸਮਾਜ ਸੇਵੀ, ਤੇ ਹੁਣ ਤੁਸੀਂ ਚੱਲ ਪਏ ਹੋ ਇੱਧਰ ਨੂੰ ਪੋਲਿਟਿਕਸ ਵੱਲ, ਕੀ ਅਮਰੀਕਾ ਛੱਡ ਕੇ ਪੰਜਾਬ ਦੇ ਵਿੱਚ ਜਾ ਕੇ ਬਸਣ ਦੀ ਕੋਈ ਸਲਾਹ ਤਾਂ ਨਹੀਂ ਬਣਾਈ ਵੀ ਤੁਸੀਂ ਜਾ ਕੇ ਤੁਸੀਂ ਵੀ ਅੱਗੇ ਜਾ ਕੇ ਇਲੈਕਸ਼ਨ ਲੜਨ ਦਾ ਕੋਈ ਮਾਹੌਲ ਹੋਵੇ?
ਜੀ। ਜੀ। ਨਹੀਂ ਜੀ, ਮੈਂ ਵੈਸੇ ਆਉਂਦਾ ਜਾਂਦਾ ਸ਼ੁਰੂ ਤੋਂ ਹੀ ਆ, ਮੇਰੇ 2 ਤੋਂ ਲੈ ਕੇ 4 ਚੱਕਰ ਜਿਹੜੇ ਇੰਡੀਆ ਦੇ ਵਿੱਚ ਲੱਗਦੇ ਆ। ਬਾਕੀ ਸਮਾਜ ਸੇਵੀ ਦੇ ਜਿਵੇਂ ਕੁੜੀਆਂ ਦੇ ਵਿਆਹ ਕਰਨੇ ਹੋਰ ਗਏ, ਚਲੋ ਇੱਕ ਵੱਖਰਾ ਵਿਸ਼ਾ ਆ। ਮੈਂ ਸਿਰਫ ਸਪੈਸ਼ਲ ਮੈਂ ਗਿਆ ਸੀਗਾ ਭਾਈ amritpal singh ਦੀ ਸਪੋਰਟ ਦੇ ਉੱਤੇ, ਮੈਨੂੰ ਹੋਰ ਕੋਈ ਕੰਮ ਨਹੀਂ ਸੀ, ਕੋਈ ਵਿਹਾਰਾ ਨਹੀਂ ਸੀਗਾ। ਤੇ ਉੱਥੇ ਹੀ ਜਾ ਕੇ ਮੈਂ ਇੱਕ ਰਾਤ ਸਿਰਫ ਘਰੇ ਰਿਹਾ ਆ, ਟੇਚੀ ਰੱਖਿਆ ਤੇ ਸਿੱਧਾ ਖਡੂਰ ਸਾਹਿਬ ਪਹੁੰਚ ਗਿਆ। ਉਸ ਤੋਂ ਬਾਅਦ ਰੂਟ ਬਣ ਗਿਆ, ਫਿਰ ਅਸੀਂ ਅਟਾਰੀ ਬਾਰਡਰ ਦੇ ਉੱਤੇ ਅਸੀਂ ਮਤਲਬ ਕਿ ਬਾਪੂ ਜੀ ਦੇ ਨਾਲ ਅਸੀਂ ਜਿਹੜੇ ਰਹਿੰਦੇ ਰਹੇ ਆ। ਫਿਰ ਅਸੀਂ ਇੱਧਰਲੇ ਪਾਸੇ ਆ ਗਏ ਆ ਖਡੂਰ ਸਾਹਿਬ ਵਾਲੀ ਸਾਈਡ ਦੇ ਉੱਤੇ, ਤੇ ਬਹੁਤ ਵਧੀਆ ਜਿਹੜਾ ਲੋਕਾਂ ਦਾ ਰਿਸਪਾਂਸ ਸੀ।
ਅੱਛਾ, ਇਹ ਦੱਸੋ, ਤੁਸੀਂ ਉੱਥੇ ਹੁਣ ਪੂਰੀ ਤਰ੍ਹਾਂ ਮੈਦਾਨ ਦੇ ਵਿੱਚੋਂ ਵਿਚਰ ਕੇ ਆਏ ਹੋ, ਅਸਲ ਰਿਪੋਰਟ, ਸਹੀ ਰਿਪੋਰਟ ਦੱਸੋ ਕੀ ਹੈ?
ਜੀ। ਸਹੀ ਰਿਪੋਰਟ ਇਹ ਹੈ ਜੀ, ਮੈਂ ਕਹਿੰਦਾ ਵੀ 99% ਛੱਡ ਕੇ ਕੀ 100% ਰਿਪੋਰਟ ਆ। ਜੇ ਅਸੀਂ 10 ਬੰਦਿਆਂ ਨੂੰ ਵੀ ਪੁੱਛਿਆ ਨਾ, 10 ਨੇ ਵੀ ਇਹ ਗੱਲ ਕਹੀ। ਅਸੀਂ ਗੱਡੀ 'ਚ ਜਾਂਦਿਆਂ ਜਾਂਦਿਆਂ ਅਸੀਂ ਆਪਣਾ ਸਰਵਾ ਕਰਦੇ ਰਹੇ ਹਾਂ, ਸਾਡੇ ਤੇ ਕੋਈ ਝੰਡਾ ਨਹੀਂ ਲੱਗਿਆ ਸੀਗਾ, ਕੋਈ ਸਾਡੇ ਦਸਤਾਰਾ ਨਹੀਂ, ਅਸੀਂ ਤਾਂ ਤੁਹਾਨੂੰ ਪਤਾ ਵੀ ਘੁੰਨੇ ਮੋਨੇ ਆ। ਤੇ 10 ਨੇ ਹੀ ਕਿਹਾ ਵੀ ਅਸੀਂ ਭਾਈ ਅੰਮ੍ਰਿਤਪਾਲ ਨੂੰ ਵੋਟ ਪਾਉਣੀ ਹੈ, ਚਾਹੇ ਉਹ ਹਿੰਦੂ ਸੀਗਾ, ਚਾਹੇ ਕੋਈ ਰੇਹੜੀ ਲਾਉਂਦਾ ਸੀਗਾ, ਚਾਹੇ ਕੋਈ ਵੀ ਕੰਮ ਕਰਦਾ ਸੀ, ਚਾਹੇ ਰਿਕਸ਼ੇ ਵਾਲਾ ਸੀ। ਅਸੀਂ ਸਾਰੇ ਬੰਦਿਆਂ ਤੋਂ ਅਲੱਗ-ਅਲੱਗ ਪੁੱਛਦੇ ਗਏ। ਅਸੀਂ ਹਰੀਕਿਆਂ ਤੋਂ ਕੀ ਅਸੀਂ ਮਖੂ ਤੋਂ ਹੀ ਪੁੱਛਣਾ ਸ਼ੁਰੂ ਕਰਤਾ ਸੀਗਾ।
ਖਾਸੀਅਤ ਕਾਰਨ ਕੀ ਦੱਸਿਆ?
ਕਾਰਨ ਇਹ ਆ ਵੀ ਜਿਹੜਾ ਧੱਕਾ ਕੀਤਾ ਆ ਸੈਂਟਰ ਸਰਕਾਰ ਨੇ ਤੇ ਨਾਲ ਰਲ ਕੇ ਆ ਆਪਣੇ ਜਿਹੜਾ ਹੈਗਾ ਆ ਜਮੂਰਾ ਆ bhagwant mann, ਨਾਂ ਤਾਂ ਲੈਣ ਦਾ ਤਾਂ ਜੀ ਨਹੀਂ ਕਰਦਾ।
ਕਿਹਨੇ ਧੱਕਾ ਕੀਤਾ? ਉਹ ਕੌਣ ਹੈ? ਤੁਹਾਡੇ ਤਾਂ ਇਲਾਕੇ ਦਾ ਜੀ।
ਨਹੀਂ, ਇਲਾਕੇ ਦਾ ਤਾਂ ਹੈਗਾ ਹੀ ਆ, ਪਰ ਇਲਾਕੇ ਦਾ ਕੀਤਾ ਤਾਂ ਕੁਛ ਨਹੀਂ ਨਾ। ਇਲਾਕੇ ਦਾ ਕੀ ਕੀਤਾ? ਨਾਲ ਲਾ ਕੇ ਉਹਦੇ ਭਾਜਪਾ ਦੇ ਨਾਲ ਲਾ ਕੇ NSA ਲਾਤੀ। ਮੁੰਡੇ ਕਿੰਨੇ ਨੇ ਜਿਹੜੇ ਉਹ ਡੁਪਲੀਕੇਟ ਭੇਜਤੇ ਨੇ, ਪਤਾ ਨਹੀਂ ਕਿੰਨੇ ਮੁੰਡੇ ਸੀਗੇ ਜਿਨ੍ਹਾਂ ਨੇ ਪਲੱਸ 2 ਦੇ, ਜਿਨ੍ਹਾਂ ਨੇ ਅਜੇ ਪੇਪਰ ਦੇਣੇ ਸੀਗੇ, ਤੇ ਸਿਰਫ ਕਾਰਨ ਕੀ ਸੀਗਾ ਉਹਨਾਂ ਨੂੰ ਅਰੈਸਟ ਕਰਨ ਦਾ, ਚੱਡੇ ਪਾੜਨ ਦਾ? ਸਿਰਫ ਉਹਨਾਂ ਨੇ ਪੋਸਟਾਂ ਸ਼ੇਅਰ ਕੀਤੀਆਂ ਹੋਈਆਂ ਸੀਗੀਆਂ ਤੇ ਕਮੈਂਟ ਕੀਤੇ ਹੋਏ ਸੀਗੇ, ਇੰਨਾ ਕੁ ਉਹਨਾਂ ਦਾ ਦੋਸ਼ ਸੀਗਾ। ਮਤਲਬ ਕਿ ਹੁਣ ਤੁਸੀਂ ਇਹ ਦੇਖ ਲਓ ਵੀ ਜਿਹੜਾ 10ਵੀਂ ਦੇ ਵਿੱਚ ਜਵਾਕ ਪੜ੍ਹਦਾ ਆ, ਉਹ ਕਿੰਨੇ ਦਾ ਹੋਊਗਾ? 12 13 ਸਾਲਾਂ ਦਾ, 14 ਸਾਲਾਂ ਦਾ। ਉਹਨੂੰ ਧੁੰਦਾਂ ਦੇ ਵਿੱਚ ਉਠਾ ਕੇ ਤੁਸੀਂ CI ਦੇ ਵਿੱਚ ਜਾ ਕੇ ਟੈਰੋਗੇਟ ਕਰੀ ਜਾਂਦੇ ਹੋ, ਹੈਂ? ਤੇ ਕੋਈ ਇਹ ਇਨਸਾਨੀਅਤ ਆ? ਇਹ ਤਾਂ ਬੁੱਚੜਾਂ ਨਾਲੋਂ ਵੀ ਟੱਪੇ ਆ।
ਅੱਛਾ, ਇਹ ਦੱਸੋ ਵੀ ਜਦੋਂ ਅਸੀਂ ਬੈਕਗ੍ਰਾਉਂਡ ਦੇਖਦੇ ਹਾਂ ਪੋਲੀਟੀਕਲ, amritpal singh ਦੀ ਕੋਈ ਬੈਕਗ੍ਰਾਉਂਡ ਪੋਲੀਟੀਕਲ ਨਹੀਂ ਹੈ, ਤੇ ਉੱਥੇ ਤਾਂ ਧੁਰੰਧਰ ਬੰਦੇ ਵਲਟੋਹੇ ਵਰਗੇ ਖੜੇ ਆ, ਚੰਗੇ ਚੰਗੇ ਹੋਰ ਧੁਰੰਧਰ ਬੰਦੇ, ਸਰਕਾਰ ਦੇ ਆਪਣੇ ਜਿਹੜੇ ਉੱਥੇ ਮੰਤਰੀ ਵੀ ਖੜੇ ਆ, ਹਨਾ, ਜਿਹੜੇ ਇਸ ਵੇਲੇ ਮੌਜੂਦਾ ਮੰਤਰੀ ਆ, ਤੇ ਮੁਕਾਬਲਾ ਕਿਵੇਂ ਲੱਗਦਾ ਇਹ ਦੱਸੋ?
ਮੁਕਾਬਲਾ ਤਾਂ ਹੈ ਹੀ ਨਹੀਂ ਜੀ। ਧੁਰੰਧਰ, ਮੇਰੀ ਗੱਲ ਸੁਣੋ ਜੀ ਸਰਦਾਰ ਸਾਹਿਬ, ਸੰਗਤ ਉੱਤੇ ਵੀ ਕੋਈ ਹੋਏ ਨੇ, ਦੁਨੀਆ ਨੇ ਬਣਾਇਆ ਨਾ, ਸੰਗਤ ਸਾਰੀ ਉਹਦੇ ਨਾਲ ਆ।
ਵਲਟੋਹਾ ਤਾਂ ਕਹਿੰਦੇ ਆ ਵੀ ਤੁਸੀਂ ਦੇਖਿਓ ਜ਼ਮਾਨਤ ਜ਼ਬਤ ਕਰ ਦੇਣੀ ਹੈ।
ਤੇ ਮੈਂ ਕਹਿੰਦਾ ਵਲਟੋਹਾ ਆਪਦੀ ਜ਼ਮਾਨਤ ਬਚਾ ਲੇ, ਇੰਨਾ ਸ਼ੁਕਰ ਕਰੇ, ਉਹਨੂੰ ਕਹ ਅਰਦਾਸ ਕਰ ਕਿਤੇ ਤੇਰੀ ਜ਼ਮਾਨਤ ਬਚ ਜਾ ਜੀ।
ਤੇਰੀ ਉਹੀ ਜ਼ਬਾਨ ਜਿਹੜੀ ਲੋਕਾਂ ਨੇ ਉਹੀ ਵੱਢ ਦੇਣੀ ਹੈ, ਜਿਹੜੀ ਤੇਰੀ ਬੋਲੀ ਹੈ ਇਹਦੀ ਇਹੋ ਜੀ ਬੋਲੀ ਬਹੁਤ ਮਾੜੀ ਹੈ ਉਹਦੀ, ਉਮਰ ਦੇ ਹਿਸਾਬ ਨਾਲ ਬੋਲਦਾ ਬਹੁਤ ਗਲਤ ਆ, ਸਿਰੇ ਦੀਆਂ ਚਵਲਾਂ ਮਾਰਦਾ ਉਹ। ਤੁਸੀਂ ਇਹ ਦੱਸੋ, ਉਹ ਕਹਿੰਦੇ ਨੇ ਵੀ ਇੱਕ ਸਾਲ ਦੇ ਵਿੱਚ ਹੁਣ ਜੀਭ ਬਾਹਰ ਆ ਗਈ ਆ ਭਾਈ ਅੰਮ੍ਰਿਤਪਾਲ ਦੀ। ਉਹਨਾਂ ਨੇ ਕਿੱਦਣ ਇਹ ਗੱਲ ਕਹੀ ਵੀ ਮੈਨੂੰ ਇਲੈਕਸ਼ਨ ਲੜਾਓ? ਉਹ ਤਾਂ ਉੱਥੇ ਮੋਰਚਾ ਲੱਗਿਆ ਹੋਇਆ ਸੀਗਾ ਆਪਣਾ, ਜਿਹੜੀ ਸੰਗਤ ਇਕੱਠੀ ਹੋਈ ਸੀ ਅੰਮ੍ਰਿਤਸਰ, ਠੀਕ ਹੈ ਗੱਲ, ਉੱਥੇ ਸੰਗਤ ਦੇ ਵਿੱਚ ਹੌਲੀ ਹੌਲੀ ਇਹ ਗੱਲਬਾਤ ਚਰਚਾ ਬਣੀ ਵੀ ਜਿਹੜੇ ਆਪਣੇ ਬੰਦੀ ਸਿੰਘ ਨੇ, ਜਿੰਨੇ ਵੀ ਆਪਣੇ ਬੰਦੇ ਨੇ, ਆਪਾਂ ਹੌਲੀ ਹੌਲੀ ਸਾਰੇ ਬਾਹਰ ਕਢਾਈਏ। ਉੱਥੇ ਮਤਲਬ ਕਿ ਇੱਕ ਗੁਰਮਤਾ ਹੋ ਗਿਆ ਸੰਗਤ ਦੇ ਵਿੱਚ ਹੌਲੀ ਹੌਲੀ, ਠੀਕ ਹੈ ਜੀ ਗੱਲ। ਉਦੋਂ ਤੱਕ ਕਈ ਸੀਟਾਂ ਤੇ ਜਿਹੜੇ ਬੰਦੇ ਨੇ ਉਹ ਖੜਾਤੇ ਸੀਗੇ ਆਪਣੇ ਸਰਦਾਰ ਸਿਮਰਜੀਤ ਸਿੰਘ ਮਾਨ ਨੇ। ਚਲੋ ਇੱਕ ਦੋ ਸੀਟਾਂ ਰਹਿੰਦੀਆਂ ਸੀਗੀਆਂ, ਉਹਨਾਂ ਦਾ ਵੀ ਵੇਖੋ ਕਿੱਡਾ ਵੱਡਾ ਵਡੱਪਣ ਆ ਸਿਮਰਜੀਤ ਸਿੰਘ ਮਾਨ ਦਾ, ਉਹਨਾਂ ਨੇ ਆਪਣਾ ਬੰਦਾ ਪਿੱਛੇ ਕਰ ਲਿਆ, ਡਰਾਅ ਕਰ ਲਿਆ, ਠੀਕ ਹੈ ਜੀ ਗੱਲ। ਉਹਨਾਂ ਨੇ ਨਹੀਂ ਕਿਹਾ, ਸੰਗਤ ਨੇ ਉਹਨਾਂ ਨੂੰ ਖੜਾ ਕੀਤਾ ਆ, ਇਸ ਕਰਕੇ ਜਿਹੜਾ ਉਹ ਚੋਣ ਲੜ ਰਹੇ ਨੇ। ਦੂਜੀ ਗੱਲ ਇਹ ਆ ਵੀ ਇਹ ਵਾਰ-ਵਾਰ ਇਹ ਕਹਿੰਦੇ ਨੇ ਸਾਲ ਹੀ ਹੋਇਆ ਜੇ, ਸਾਲ ਹੀ ਹੋਇਆ, ਵੀ ਐਡੀ ਛੇਤੀ ਕੀ ਹੋ ਗਿਆ? ਤੁਸੀਂ ਚਾਹੁੰਦੇ ਹੋ ਵੀ ਉਹ ਅੰਦਰ ਰਹਿਣ ਤੇ ਸਾਡੇ ਵਾਸਤੇ ਜਿਹੜਾ ਵਿਹੜਾ ਆ ਉਹ ਮੋਕਲਾ ਹੋ ਜੇ, ਜਿਹਨੂੰ ਆਪਾਂ ਖੁੱਲਾ ਬੋਲਦੇ ਆ।
ਤੁਹਾਨੂੰ ਨਹੀਂ, ਤੁਹਾਨੂੰ ਕਿਹਨੇ ਕਹਿਤਾ ਵੀ ਸੰਗਤ ਨੇ ਕਿਹਾ? ਉਹ ਤਾਂ ਆਪ ਉਹਨਾਂ ਦਾ ਇੱਕ ਜਿਹੜਾ ਵਕੀਲ ਸੀਗਾ, ਉਹਨੇ ਅਨਾਉਂਸ ਕੀਤਾ ਸੀਗਾ ਵੀ ਉਹਨਾਂ ਦੇ ਮਾਪਿਓ ਨੂੰ ਵੀ ਪਤਾ ਨਹੀਂ ਸੀਗਾ ਵੀ ਅੰਮ੍ਰਿਤਪਾਲ ਸਿੰਘ ਨੇ ਇਲੈਕਸ਼ਨ ਲੜਨੀ ਹੈ।
ਨਹੀਂ, ਸੰਗਤ ਨੇ ਹੀ ਜਾ ਕੇ ਵਕੀਲ ਨੂੰ ਗੱਲ ਕੀਤੀ ਆ, ਠੀਕ ਹੈ ਗੱਲ, ਵੀ ਆਹ ਗੱਲਬਾਤ ਚੱਲਦੀ ਆ। ਵਕੀਲ ਵੀ ਉੱਥੇ ਆਉਂਦਾ ਜਾਂਦਾ ਸੀਗਾ, ਠੀਕ ਹੈ ਗੱਲ। ਫਿਰ ਉਹਨਾਂ ਨੇ ਜਾ ਕੇ ਗੱਲ ਕੀਤੀ, ਉਹ ਤਾਂ ਮੰਨਦੇ ਨਹੀਂ ਸੀਗੇ ਕਿ
ਪਰ ਭਾਈ ਰਾਜਦੇਵ ਸਿੰਘ ਖਾਲਸਾ ਜਿਨ੍ਹਾਂ ਦੇ ਜਿਹੜੇ ਉਹਨਾਂ ਦੇ ਅਟਾਰਨੀ ਵਕੀਲ ਰਹੇ ਆ, ਉਹਨਾਂ ਦੀ ਪਿਛੋਕੜ ਵੀ ਥੋੜੀ ਬਹੁਤੀ ਲੋਕੀ ਇਸ ਗੱਲ ਦੇ ਉੱਤੇ ਕਹਿੰਦੇ ਵੀ ਇਹ ਤਾਂ ਆਪ ਆਰਐਸਐਸ ਦੇ ਬੰਦੇ ਆ।
ਹਾਂ ਤੇ ਨਹੀਂ, ਤੇ ਜਿਹੜਾ ਵਲਟੋਹਾ ਆ ਇਹ ਕਿਹਦੇ ਨਾਲ ਰਿਹਾ? ਇਹ ਆਰਐਸਐਸ ਦਾ ਨਹੀਂ ਭਾਈਵਾਲ ਰਿਹਾ, ਭਾਜਪਾ ਦੇ ਭਾਈਵਾਲ ਨਹੀਂ ਰਹੇ ਇੰਨਾ ਚਿਰ ਇਹਨਾਂ ਨੇ। ਨਹੀਂ, ਅੱਜ ਕਹਿੰਦਾ ਅਸੀਂ ਬੰਦੀ ਸਿੰਘਾਂ ਦੀ ਗੱਲ ਕਰਦੇ ਆ, ਅਸੀਂ ਬੰਦੀ ਸਿੰਘ ਛਡਾ ਕੇ ਲੈ ਕੇ ਆਵਾਂਗੇ, ਮੈਨੂੰ ਭੇਜੋ ਪਾਰਲੀਮੈਂਟ ਦੇ ਵਿੱਚ। ਕਿੰਨੀ ਵਾਰੀ ਐਮਐਲਏ ਬਣਿਆ? ਮਤਲਬ 3-4 ਵਾਰੀ ਐਮਐਲਏ ਬਣ ਗਿਆ, ਮੰਤਰੀ ਵੀ ਰਹੇ ਨੇ, ਠੀਕ ਹੈ ਜੀ ਗੱਲ।
ਮੰਤਰੀ,
ਭਾਜਪਾ ਦੇ ਨਾਲ ਭਾਈਵਾਲ ਰਹੇ ਨੇ, ਉੱਤੇ ਸੈਂਟਰ ਦੇ ਵਿੱਚ ਸਰਕਾਰ ਸੀ ਇਹਨਾਂ ਦੀ ਭਾਈਵਾਲਾਂ ਦੀ, ਉਦੋਂ ਇਹਨਾਂ ਨੇ ਕਿੰਨੀ ਕੁ ਵਾਰਾਂ ਗੱਲ ਕੀਤੀ ਆ? ਉਦੋਂ ਕੋਈ ਕੋਈ ਬੰਦਾ ਕਿਉਂ ਨਹੀਂ ਲਿਆਂਦਾ? ਆਪਦੀ ਸੀਟ ਛੱਡਦੇ ਨਾ, ਖੜਾਉਂਦੇ ਕਿਸੇ ਨੂੰ, ਭਾਈ ਵਾਰਾ ਸਾਹਿਬ ਨੂੰ ਖੜਾਉਂਦੇ, ਰਾਜੂਆ ਆਪਣੇ ਭਾਈ ਸਾਹਿਬ ਨੇ ਉਹਨਾਂ ਨੂੰ ਖੜਾਉਂਦੇ ਕਿਤੋਂ, ਆਪਦੀਆਂ ਸੀਟਾਂ ਛੱਡ ਕੇ ਕਿਉਂ ਨਹੀਂ ਖੜਾਇਆ?
ਤੁਹਾਡਾ ਸਾਰਾ ਗੁੱਸਾ ਇੱਕੋ ਤੇ ਹੀ ਹੈ ਵਲਟੋਹਾ ਜੀ ਤੇ
ਕਿਹਦੇ ਤੇ? ਨਹੀਂ, ਵਲਟੋਹਾ ਤਾਂ ਕਿਉਂ, ਸਾਰਿਆਂ ਤੇ ਹੀ ਹੈ। ਜੀਰੇ ਦੀ ਵੀ ਸਾਰੇ ਕਿਹੜਾ ਉਹ ਕਿਹੜਾ ਬੰਦਿਆਂ ਚੋਂ ਬੰਦੇ ਨੇ, ਉਹ ਵੀ ਪਿੱਛੇ ਘਾਟ ਸਕਦੇ ਸੀਗੇ। ਜੇ ਇੱਕ ਕਿਸੇ ਆਗੂ ਆ, ਚਲੋ ਅਸੀਂ ਤਾਂ ਉਹਨੂੰ ਆਗੂ ਮੰਨਦੇ ਆ, ਇਹ ਮੰਨਣ ਚਾਹੇ ਨਾ ਮੰਨਣ, ਸਾਰੀਆਂ ਧਿਰਾਂ, congress ਨਾ ਮੰਨੇ ਚਾਹੇ akali dal ਵਾਲੇ ਨਾ ਮੰਨਣ, ਜਿਹੜੀ ਨੌਜਵਾਨੀ ਆ ਉਹ ਉਹਨੂੰ ਆਗੂ ਮੰਨਦੀ ਆ ਤੇ ਅਸੀਂ ਉਹਨੂੰ ਆਗੂ ਮੰਨਦੇ ਆ, ਠੀਕ ਹੈ ਇਹ ਗੱਲ। ਜੇ ਉਹ ਬਾਹਰ ਆ ਜਾਊਗਾ ਤੇ ਇਹਨਾਂ ਦੇ ਢਿੱਡ 'ਚ ਪੀੜ ਹੋ ਜਾਊਗੀ।
ਜੀ।
ਅਸੀਂ ਤਾਂ ਕਹਿੰਦੇ ਆਉਣਾ ਚਾਹੀਦਾ ਆ, ਇੱਕ ਰਾਹ ਬਣ ਗਿਆ ਆ।
ਤੇ ਫਿਰ ਜਿਹੜੇ ਲੋਕੀ ਕਹਿੰਦੇ ਵੀ ਜਿਹੜੇ ਬੰਦੀ ਸਿੰਘ ਆ ਉਹਨਾਂ ਬਾਰੇ ਅੱਜ ਤੱਕ ਕਿਉਂ ਨਹੀਂ ਸੋਚਿਆ ਗਿਆ?
ਫਿਰ ਦੂਜੇ ਵੀ ਹਾਂਜੀ ਬਾਈ ਜੀ ਹੁਣ ਸੋਚਾਂਗੇ, ਸੋਚਣਾ ਤੇ ਇਹਨਾਂ ਸੀ ਚੋਰਿਆਂ ਨੇ, ਇਹ ਜਿਹੜੇ ਕੁਰਸੀਆਂ ਤੇ ਬੈਠੇ ਸੀ, ਅਸੀਂ ਥੋੜੀ ਸੋਚਣਾ ਸੀਗਾ।
ਅਸੀਂ ਤਾਂ ਮਗਰ ਜਾਣ ਵਾਲੇ ਆ, ਨਾਅਰੇ ਲਾਉਣ ਵਾਲੇ ਆ। ਕਿ ਗਲਤ ਗੱਲ ਆ? ਜੇ ਮੇਰੀ ਗੱਲ ਸੁਣ ਲਓ, ਜੇ ਇਹ ਉਦੋਂ ਗੱਲ ਕਰਦੇ ਜਿਹੜੇ ਆਪਣੇ ਇੰਨੇ ਸਾਲਾਂ ਤੋਂ, 30-30 ਸਾਲਾਂ ਤੋਂ ਭਾਈ ਦਵਿੰਦਰਪਾਲ ਭੁੱਲਰ ਸਿੰਘ, ਹਾਂ, ਅੰਦਰ ਬੈਠੇ ਨੇ, ਜੇ ਉਹਨਾਂ ਦੀ ਇਹ ਗੱਲ ਕਰਦੇ, ਅਸੀਂ ਕਿਸੇ ਪਾਰਟੀ ਤੋਂ ਹੋਰ ਕੀ ਲੈਣਾ ਆ?
ਸਿੰਘ ਭੁੱਲਰ,
ਅਸੀਂ ਇਹਨਾਂ ਦੇ ਮਗਰ ਹੁੰਦੇ ਵੀ ਸਾਡੀ ਇਹ ਗੱਲ ਕਰਦੇ ਪਏ ਨੇ, ਸਾਡੇ ਬੰਦਿਆਂ ਦੀ ਗੱਲ ਕਰਦੇ ਨੇ। ਇਹ ਉਹਨਾਂ ਦੀ ਤਾਂ ਗੱਲ ਹੀ ਨਹੀਂ ਕਰਦੇ, ਉਹਨਾਂ ਦੀ ਤਾਂ ਸਿਰਫ ਰੋਟੀਆਂ ਸੇਕਦੇ ਨੇ ਵੀ ਲਾਹ ਕੇ ਤਾਂ ਤੱਤੇ ਤੰਦੂਰ ਤੇ ਖਾ ਲਈਏ ਦੋ ਚਾਰ। ਸਭ ਕੁਛ ਇਹ ਕਰ ਸਕਦੇ ਸੀ ਭਾਈ ਸਾਹਿਬ, ਇਹਨਾਂ ਦੇ ਮਨ ਦੇ ਵਿੱਚ ਖੋਟ ਆ, ਇਹਨਾਂ ਨੇ ਨਹੀਂ ਕੀਤਾ। ਬੇਅਦਬੀਆਂ ਹੋਈਆਂ, ਕਿੱਥੇ ਇਹ ਬੋਲਿਆ ਦੱਸੋ ਮੈਨੂੰ? ਇੱਕ ਥਾਂ ਤੇ ਵੀ ਇਹਨੇ ਕਿਹਾ ਹੋਵੇ ਵੀ ਆਹ ਲੋ ਮੈਂ ਛੱਡੀ ਪਾਰਟੀ, ਠੀਕ ਹੈ ਗੱਲ, ਮੈਂ ਸੰਗਤ ਦੇ ਨਾਲ ਖੜਾ ਹੋਇਆ, ਮੈਂ ਗੁਰੂ ਦੇ ਨਾਲ ਖੜਾ ਹੋਇਆ, ਇੱਕ ਵਾਰ ਬੋਲਿਆ? ਫਿਰ ਉਹ ਸਰਸੇ ਵਾਲੇ ਨੂੰ, ਉਹ ਸਾਧ ਨੂੰ ਮਾਫੀ ਦਿੱਤੀ, ਉਦੋਂ ਇਹ ਬੋਲਿਆ? ਉਦੋਂ ਇਹਦੀ ਜ਼ਬਾਨ ਕਿੱਥੇ ਸੀਗੀ ਇਸ ਵੱਡੇ ਸੂਰਮੇ ਦੀ, ਖਾੜਕੂ ਦੀ? ਇਹ ਨਾ ਸਮਝੇ ਵੀ ਅਸੀਂ ਰੋਡੇ ਮੋਢੇ ਆ, ਮੇਰੀ ਵੀ 53 ਸਾਲ ਉਮਰ ਹੈ, ਜਵਾਕ ਨਾ ਸਮਝੇ, ਮੇਰੇ ਤੋਂ 2-4 ਸਾਲ ਹੀ ਵੱਡਾ ਹੋਵਾਂਗਾ। ਅਸੀਂ ਬਥੇਰਾ ਕੁਝ ਕੀਤਾ ਹੈ, ਐਵੇਂ ਕੋਈ ਦੱਸਤਾ ਤਾਂ ਏਜੰਸੀਆਂ ਹੁਣੇ ਕੰਨ ਚੱਕ ਲੈਣਗੀਆਂ।
ਫਿਰ ਦੱਸ ਹੀ ਦੋ, ਦੱਸਦਾ।
ਦੱਸਣਾ ਕੀ ਆ, ਸਾਡੇ ਤੇ ਆਪਦੇ ਤੇ ਮੁਸੀਬਤਾਂ ਬਥੇਰੀਆਂ ਰਹੀਆਂ ਨੇ। ਤੁਸੀਂ ਤਾਂ ਚਾਪਲੂਸੀ ਕਰਕੇ ਤੇ ਐਮਐਲਏ ਲੈ ਲਿਆ, ਅਸੀਂ ਤਾਂ ਆਪਦੀ ਕਿਰਤ ਕਰਨੀ ਦਸਾਂ ਨਾਵਾਂ ਦੀ, ਤੁਹਾਡੇ ਸਾਹਮਣੇ ਇੱਥੇ ਵੀ ਕਿਰਤ ਹੀ ਕਰਦੇ ਆ, ਕੋਈ ਡਾਕੇ ਥੋੜੀ ਮਾਰਦੇ ਆ।
ਅੱਛਾ, ਇਹ ਦੱਸੋ ਵੀ ਜਦੋਂ ਲੋਕਾਂ ਨਾਲ ਤੁਸੀਂ ਵਿਚਰਦੇ ਸੀ ਵੀ ਉਹ ਮਾਹੌਲ ਕੀ ਇਸ ਤਰ੍ਹਾਂ ਦਾ, ਕੁਝ ਲੋਕ ਜਿਹੜੇ ਸਵਾਲ ਕਰਦੇ ਆ ਵੀ ਜੇ ਜਿੱਤਦੇ ਕੋਈ ਗਰੰਟੀ ਹੈਗੀ ਵੀ ਉਹ ਬਾਹਰ ਆ ਜਾਣਗੇ?
ਗੁਰੂ ਮਹਾਰਾਜ ਜਦੋਂ ਕਿਰਪਾ ਹੋ ਗਈ ਇਸ ਵਾਲੇ ਗੁਰੂ ਰਾਮਦਾਸ ਦੀ, ਸਭ ਕੁਝ ਹੋ ਜਾਊਗਾ। ਆਉਣਗੇ, ਕਿਉਂ ਨਹੀਂ ਆਉਣਗੇ? ਸਾਨੂੰ ਪੂਰਨ ਆਸ ਆ, ਆਉਣਗੇ ਤੇ ਆਵਾਜ਼ ਵੀ ਉਠਾਉਣਗੇ। ਜਦੋਂ ਜਾ ਕੇ ਉੱਥੇ ਬੈਠੇ ਨਾ, ਲਾਜਵਾਬ ਕਰ ਦੇਣਗੇ। ਇਹਨਾਂ ਵਾਂਗੂ ਨੀਂਦਾਂ ਪੂਰੀਆਂ ਕਰਕੇ ਨਹੀਂ ਆਉਂਦੇ, ਪੈਗ ਲਾ ਕੇ ਨਹੀਂ ਮੁੜਦੇ।
ਉੱਥੇ ਪੈਗ ਲਾਉਂਦੇ ਆ।
ਹੈਂ, ਅੱਧੇ ਤਾਂ ਉੱਥੇ ਪੈਗ ਲਾਉਣ ਹੀ ਜਾਂਦੇ ਨੇ, ਕੰਟੀਨ 'ਚ ਸਸਤੀ ਮਿਲ ਜਾਂਦੀ ਹੈ ਨਾ।
ਅੱਛਾ, ਇਹ ਦੱਸੋ ਵੀ ਤੁਸੀਂ ਭਾਈ amritpal singh ਦੇ ਸਪੋਰਟ ਵਿੱਚ ਕਿ ਜਿਹੜੇ ਦੂਜੇ ਹੋਰ ਪੰਥਕ ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਛੰਦੜਾ ਖੜੇ ਆ?
ਮੈਂ ਉਹਦੀ ਵੀ ਦਿਲੋਂ ਸਪੋਰਟ ਕਰਦਾ ਆ। ਉੱਥੇ ਆ raja warring ਰਹੀਆਂ ਜੂਠਾਂ ਖੜੀਆਂ ਨੇ। ਇਹਨੇ ਵੇਖ ਲਓ, ਇਹ ਕਹਿੰਦਾ ਸੀ 3D ਵੀ ਮਤਲਬ ਕਿ ਡਿਸਪਲਨ ਦੇ ਵਿੱਚ, ਜਾਬਤੇ ਦੇ ਵਿੱਚ ਰਹਿਣਾ ਆ। ਇਹਨੇ ਬੜੀਆਂ ਵੱਡੀਆਂ ਵੱਡੀਆਂ ਪ੍ਰੈਸ ਕਾਨਫਰੰਸਾਂ ਕੀਤੀਆਂ, ਇੰਨਾ ਡਰਾਮਾ ਕੀਤਾ। ਇਹਨੇ ਜਾਬਤੇ 'ਚ ਲਿਆਉਂਦੇ ਲਿਆਉਂਦੇ ਨੇ ਇਹਨੇ ਆਪ ਹੀ ਜਾਬਤੇ 'ਚ ਰਹਿ ਗਿਆ, ਸਾਰੀ congress ਹੀ ਇਹਨੇ ਖਾਲੀ ਕਰਤੀ, ਜਿਵੇਂ ਪੀਪਾ ਨਹੀਂ ਖੜਕਾ ਦਈਦਾ। ਬਸ ਹੁਣ ਇੱਕ ਵਿਚਾਰਾ ਉਹ ਰਹਿ ਗਿਆ, ਕੀ ਨਾਂ ਆ, ਬਾਜਵਾ ਸਾਹਿਬ, ਇੱਕ ਇਹ ਰਹਿ ਗਿਆ, ਇੱਕ ਅੱਧਾ ਮਗਰ ਜਿਹੜਾ ਹਾਂ ਭਰਨ ਨੂੰ ਉਹ ਸੁੱਖੀ ਰੰਧਾਵਾ ਆ, ਉਹ ਵੀ ਦੇਖ ਲਓ ਤੁਸੀਂ। ਪਹਿਲਾਂ ਉਹਦੇ ਤੇ ਬਾਅਦ ਚ ਆਉਣਾ ਮੈਂ ਸੁੱਖੀ ਰੰਧਾਵੇ ਤੇ, ਪਹਿਲਾਂ ਇਹਦੀ ਗੱਲ ਕਰ ਲਾਂ ਮੈਂ। ਤੁਸੀਂ ਇਹ ਵੇਖੋ, ਇਹਦੇ ਤੇ ਮੈਂ ਹੁਣ ਦੇਖਿਆ ਸੀ, ਕੱਲ ਹੀ ਦੇਖਿਆ ਸੀਗਾ, ਸਿਰਫ 17 ਦੇ ਵਿੱਚ 9 ਕਰੋੜ ਦੀ ਇਹਦੀ ਪ੍ਰਾਪਰਟੀ ਸੀਗੀ ਜਿਹੜੀ ਇਹਨੇ ਦੱਸੀ ਸੀਗੀ, ਤੇ ਇਹਦੇ ਵਿੱਚ ਆ ਗਈ 22 19 ਦੇ ਵਿੱਚ, ਮਤਲਬ ਕਿ 19 ਦੇ ਵਿੱਚ 19 ਕਰੋੜ ਰੁਪਈਆ ਲਗਭਗ ਆ ਗਈ ਆ।
ਜੀ
ਹੁਣ ਇਸ ਟਾਈਮ ਲੁਧਿਆਣੇ ਦੇ ਵਿੱਚ ਜਿੰਨੇ ਕੈਂਡੀਡੇਟ ਖੜੇ ਨੇ, ਸਭ ਤੋਂ ਅਮੀਰ ਕੈਂਡੀਡੇਟ ਹੈ ਜਿਹੜਾ ਉਹ raja warring ਆ। ਸਭ ਤੋਂ ਅਮੀਰ। ਜਿਹੜੀ ਇਹਦੇ ਕੋਲ ਗੱਡੀ ਆ ਡਿਸਕਵਰੀ ਕੇ ਪਤਾ ਨਹੀਂ ਕਿਹੜੀ, 2.5 ਕਰੋੜ ਦੀ ਗੱਡੀ ਆ ਸਰਦਾਰ ਸਾਹਿਬ। ਤੇ ਸਾਡੀ ਭੈਣ ਜੀ ਹੈ ਜਿਹੜੀ ਆਪਣੀ ਅੰਮ੍ਰਿਤਾ ਵੜਿੰਗ, ਉਹਦੇ ਕੋਲ ਲੈਂਡ ਕਰੂਜ਼ਰ ਆ 2 ਕਰੋੜ ਦੀ ਆ। ਹੈਂ, ਇਹ ਤੁਸੀਂ ਦੱਸੋ ਇਹਨਾਂ ਕੋਲ ਪੈਸਾ ਆਇਆ ਤੇ ਆਇਆ ਕਿੱਥੋਂ ਆ? ਇਹਨਾਂ ਦੀ ਤਾਂ ਜਾਂਚ ਹੋਣੀ ਚਾਹੀਦੀ ਆ। ਤੁਸੀਂ ਇਹ ਦੇਖੋ, ਇਹਨਾਂ ਦੀਆਂ ਕੀ ਕਹਿੰਦੇ ਨੇ, ਕਾਰਖਾਨੇ ਇਹਨਾਂ ਦੇ ਚੱਲਦੇ ਨੇ, ਕਾਟਨ ਫੈਕਟਰੀਆਂ, ਸ਼ੈਲਰ ਇਹਨਾਂ ਦੇ ਚੱਲਦੇ ਨੇ, ਖੱਡਾ ਉੱਥੇ ਕੋਲੇ ਦੀਆਂ ਕੀ ਖਾਨਾਂ ਬੋਲਦੇ ਆ ਉਹਨੂੰ, ਪੱਥਰ ਦੀਆਂ ਰਾਜਸਥਾਨ ਦੇ ਵਿੱਚ, ਉੱਥੇ ਕਿਹੜਾ ਇਹਦਾ ਫੁੱਫੜ ਰਹਿੰਦਾ ਆ ਜਿਹੜਾ ਇਹਨੂੰ ਦੇਤੀਆਂ ਹੈ?
ਹਾਂਜੀ,
ਉੱਥੇ ਆਈ ਨਾ ਘਾਲੇ ਮਾਲੇ ਕਰਕੇ ਇੰਨੀਆਂ ਇੰਨੀਆਂ ਮਹਿੰਗੀਆਂ ਲੈ ਲਈਆਂ। ਆਪਾਂ ਤਾਂ ਇੱਥੇ ਕਿੰਨੇ ਕਿੰਨੇ ਸਾਲ ਹੋ ਗਏ ਨੇ, ਮਸਾਂ ਇੱਕ ਇੱਕ ਬਿਜ਼ਨਸ, ਦੋ ਦੋ ਬਿਜ਼ਨਸ ਸਾਰਿਆਂ ਨੇ ਖੜੇ ਕੀਤੇ ਨੇ ਦਿਹਾੜੀਆਂ ਕਰ ਕਰਕੇ। ਹੈਂ, ਇਹਨਾਂ ਨੇ 2-4 ਸਾਲਾਂ ਦੇ ਵਿੱਚ ਹੀ ਪਤਾ ਨਹੀਂ ਕਿੰਨੇ ਕੁ ਸ਼ੈਲਰ ਲਾਤੇ ਨੇ, ਕਿੰਨੇ ਕੁ ਕਾਰਖਾਨੇ ਲਾਤੇ ਨੇ। ਉਹਨਾਂ 'ਚ ਵੀ ਇਹਦੇ 3 ਸਾਲੇ ਨੇ ਜਿਹੜੇ ਇਹਦੇ ਨਾਲ ਰਹਿੰਦੇ ਨੇ, ਦੋ, ਇੱਕ ਤਾਂ ਸੱਕਾ ਆ, ਦੋ ਇਹਦੇ ਹੈਗੇ ਨੇ ਚਾਚੇ ਤਾਇਆਂ ਦੇ। ਵੈਸੇ ਤਾਂ ਇਹਦੇ ਜਿਹੜੇ ਸਹੁਰਾ ਸਾਹਿਬ ਨੇ ਉਹ 5 ਭਰਾ ਨੇ, ਦੋ ਮਤਲਬ ਕਿ ਉਹਨਾਂ ਨਾਲ ਹੀ ਬੰਦੀ।
ਪੂਰਾ ਡਾਟਾ ਹੀ ਕੱਢ ਕੇ ਲੈ ਗਿਆ ਜੀ, ਪੂਰੀ ਕੁੰਡਲੀ।
ਮੈਂ ਇਹਦੇ ਕੋਲ ਇਹ ਤਾਂ ਪੂਰਾ, ਮੈਂ ਕਹਿੰਦਾ ਚਲੋ ਉਹਨਾਂ ਦਾ ਕਾਹਨੂੰ ਨਾਂ ਲੈਣਾ ਆ, ਮੈਂ ਤਾਂ ਇਹ ਵੀ ਦੱਸ ਸਕਦਾ ਵੀ ਤੁਸੀਂ ਬਿੱਲਾਂ ਤੇ ਪੈਸੇ ਕਿੰਨੇ ਮਾਰੇ ਨੇ, ਬਿੱਲ ਪੱਕੇ ਨਹੀਂ ਬਿੱਲ ਬਣਵਾਉਂਦੇ ਜਿਹੜੇ, ਤੇ 2 ਨੰਬਰ 'ਚ ਟੈਕਸ ਕਿੰਨਾ ਬਚਾਇਆ ਤੁਸੀਂ, ਉਹ ਵੀ ਦੱਸ ਸਕਦਾ ਮੈਂ ਵੀ ਕਾਰਖਾਨੇ 'ਚ ਕਿੰਨਾ ਤੁਸੀਂ ਹੇਰਾਫੇਰੀ ਕੀਤੀ ਆ।
ਫਿਰ ਗਏ ਸੀ ਪੰਜਾਬ ਗਏ ਸੀ, ਦੱਸ ਆਣਾ ਸੀ ਫਿਰ।
ਦੱਸਾਂਗੇ ਮੌਕਾ ਆਉਣ ਤੇ। ਫਿਰ ਰਹਿ ਗਈ ਗੱਲ, ਇਹਨੇ ਪਿਛਲੀ ਵਾਰੀ 19 ਦੇ ਵਿੱਚ ਚੋਣ ਲੜੀ ਆ ਬਠਿੰਡੇ ਤੋਂ, ਠੀਕ ਹੈ ਗੱਲ, ਉਸ ਤੋਂ ਬਾਅਦ ਕਿਤੇ ਵੜਿਆ ਜਾ ਕੇ? ਹੁਣ ਵੜਨ ਲੱਗੇ ਸੀ ਉਹ ਭੈਣ, ਹੁਣ ਜਾਣ ਲੱਗੀ ਸੀ, ਪਤਾ ਚੋਣ ਲੜਨੀ ਆ ਤਾਂ ਜਾਣ ਲੱਗੀ ਸੀ। ਹੁਣ 5 ਸਾਲ ਇਹਨੇ ਮੂੰਹ ਨਹੀਂ ਦਿਖਾਇਆ। ਤੇ ਲੁਧਿਆਣੇ ਵਾਲਿਓ ਤੁਹਾਨੂੰ ਮੈਂ ਇੱਕ ਗੱਲ ਕਹਿ ਦਿੰਨਾ, ਵੜਨਾ ਇਹਨੇ ਇੱਥੇ ਵੀ ਨਹੀਂ ਜੇ, ਨਾਲੇ ਉਹ ਇਹਦਾ ਏਰੀਆ ਸੀਗਾ ਉੱਥੇ ਨਹੀਂ ਵੜਿਆ ਏ।
ਫਿਰ ਤੁਸੀਂ ਕਹੋਗੇ ਲੁਧਿਆਣੇ ਚ ਜਿਤਾਣ ਕਿਹਨੂੰ ਫਿਰ?
ਤੇ ਭਾਈ ਅਮਰ ਹੈਂ,
ਲੁਧਿਆਣੇ ਵਾਲੇ ਜਿਤਾਣ ਕਿਹਨੂੰ?
ਭਾਈ ਅੰਮ੍ਰਿਤਪਾਲ ਨੂੰ, ਸ਼ੰਦਰਾ ਸਾਹਿਬ ਨੂੰ ਜਿਤਾਉਣ, ਜੇ ਉਹਨੂੰ ਵੀ ਨਹੀਂ ਪਾਉਣੀ ਤੇ ਆਪਣਾ ਕਮਲਜੀਤ ਹੈਗਾ ਆ, ਆਪਣਾ ਭਰਾ ਆ। ਨਾਲੇ ਕਿੰਨਾ ਮਤਲਬ ਕਿ ਜਿੱਥੇ ਵੀ ਕਿਤੇ ਕਿਸਾਨੀ ਦੀ ਗੱਲ ਹੁੰਦੀ ਉਹ ਤਾਂ ਜਾ ਕੇ ਅੜਦਾ ਆ, ਕੋਈ ਪੰਥਕ ਮੁੱਦਾ ਆ ਉੱਥੇ ਜਾ ਕੇ ਖੜਦਾ ਆ। ਨਾਲੇ ਪਿਛੋਕੜ ਉਹਦਾ ਕਾਂਗਰਸੀ ਆ। ਬੰਦਿਆਂ ਦੇ ਵਿੱਚ ਅਣਖ ਚਾਹੀਦੀ, ਗੈਰਤ ਚਾਹੀਦੀ ਆ। ਪਾਰਟੀ ਜਿਹੜੀ ਨਾ ਮਰਜ਼ੀ ਨਾਲ, ਐਤੀ ਪਾਰਟੀਆਂ ਦਾ ਨਹੀਂਗਾ, ਐਤੀ ਬੰਦਿਆਂ ਦੀ ਕਦਰ ਆ, ਬੰਦਿਆਂ ਦੇ ਕਿਰਦਾਰ ਲੜਨਗੇ। ਤੁਹਾਡੇ ਸਾਹਮਣੇ ਇਹਨੇ ਬੇਇੱਜ਼ਤੀ ਕਰਾ ਕੇ ਮੋੜੂਗਾ ਵੜਿੰਗ ਉੱਥੋਂ, ਤੇ ਲੱਭਣਾ ਵੀ ਨਹੀਂ ਇਹਨੇ ਉੱਥੋਂ।
ਪੰਜਾਬ ਚ ਕਿਹਦੀ ਮੋਰ ਓਵਲ ਹਵਾ ਕਿਹਦੀ ਚੱਲਦੀ ਹੈ?
ਮੈਨੂੰ ਬਾਕੀ ਦਾ ਤਾਂ ਮੈਨੂੰ ਪਤਾ ਨਹੀਂਗਾ, ਭਾਈ ਸਾਹਿਬ ਜਿਹੜੇ ਨੇ ਬਹੁਤ ਵੱਡੀ ਲੀਡ ਤੇ ਜਿੱਤਣਗੇ, ਰਿਕਾਰਡ ਤੋੜ ਦੇਣਗੇ, ਮੈਨੂੰ ਇਸ ਗੱਲ ਦਾ ਜ਼ਰੂਰ ਪਤਾ ਆ।
ਚਲੋ।
ਭਾਈ amritpal singh, ਠੀਕ ਹੈ। ਗੱਲ ਰਹਿ ਗਈ ਗੱਲ bhagwant mann ਦੀ, ਇਹ ਮਾੜਾ ਜਿਹਾ ਹੈਗਾ 2 ਮਿੰਟ ਟਾਈਮ ਬੋਲਦੇ ਆ?
ਕੋਈ ਨਹੀਂ।
ਹਾਂ, ਅੱਛਾ ਮੇਰੀ ਗੱਲ ਸੁਣ, ਕਹਿੰਦੇ ਅਸੀਂ 25 ਲੱਖ ਨੌਕਰੀ ਦੇਵਾਂਗੇ, ਹੁਣ 42 ਲੱਖ ਕਹਿ ਦਿੰਦੇ ਨੇ, ਕਦੀ ਤਾਂ 30 ਕਹਿ ਦਿੰਦੇ ਨੇ, ਕਦੀ 28 ਕਹਿ ਦਿੰਦੇ ਨੇ।
ਫਿਰ ਕੁਛ ਤਾਂ ਦਿੱਤੀ ਹੋਣੀ ਆ।
ਕਿੱਥੇ ਉਹ ਦਿੱਤੀਆਂ? ਹੁਣ ਜਿਹੜਾ ਮਰ ਗਿਆ ਉਹਦੀ ਖਾਲੀ ਥਾਂ ਤਾਂ ਭਰਨੀ ਆ ਕਿ ਨਹੀਂ ਭਰਨੀ? ਉਹ ਖਾਲੀ ਥਾਵਾਂ ਭਰਦੇ ਨੇ, ਜਿਵੇਂ ਆਪਾਂ ਖਾਲੀ ਥਾਂ ਭਰੋ ਜੀ, ਉਹ ਖਾਲੀ ਥਾਵਾਂ ਭਰਦੇ ਨੇ। ਕਿਸੇ ਅਖਬਾਰ ਦੇ ਵਿੱਚ ਆਇਆ ਸੀਗਾ, ਕਿਸੇ ਨੇ ਕਿਹਾ ਮੈਨੂੰ ਨੌਕਰੀ ਮਿਲ ਗਈ ਆ? ਉਹ ਜੁਆਇਨਿੰਗ ਲੈਟਰ ਦੇਤੇ ਨੇ, ਅਜੇ ਤੱਕ ਨਹੀਂ ਕਿਸੇ ਦਾ ਕਰਾਇਆ। ਜਿਹੜੇ ਹੈਗੇ ਸੀ ਉਹ ਵੀ ਬਾਹਰ ਕੱਢਤੇ ਨੇ। ਫਿਰ ਇਹਨਾਂ ਨੇ ਕਿਹਾ 3 ਲੱਖ, 3 ਲੱਖ ਘਰ ਜਿਹੜਾ ਪਵਾਵਾਂਗੇ ਅਸੀਂ, ਠੀਕ ਹੈ ਗੱਲ। ਹਰ ਸ਼ਹਿਰ ਦੇ ਵਿੱਚ, ਛੋਟੇ-ਮੋਟੇ ਕਸਬੇ ਦੇ ਵਿੱਚ 3000 ਜਿਹੜਾ ਅਸੀਂ ਮਤਲਬ ਕਿ ਘਰ ਜਿਹੜਾ ਪਵਾ ਕੇ ਦੇਵਾਂਗੇ। ਇਹਨਾਂ ਦਾ ਜਿਹੜਾ ਮੈਨੀਫੈਸਟੋ ਵਿੱਚ ਹੈਗਾ ਸੀਗਾ, ਇਹ 2022 ਦੇ ਵਿੱਚ ਜਿਹੜਾ ਲਿਖਿਆ ਹੋਇਆ ਇਹਨਾਂ ਨੇ। ਦੱਸੋ ਕਿੰਨੇ ਕੁ ਘਰ ਪਵਾਤੇ ਨੇ? ਦੇਖਿਆ ਕਿਸੇ ਦਾ ਘਰ ਪਿਆ? ਮੈਂ ਤਾਂ ਕੱਲ੍ਹ ਹੀ ਇੱਕ ਮੁੰਡਾ ਉਹ ਸੁਖਵਿੰਦਰ ਆ, ਉਹਦੀ ਇੰਟਰਵਿਊ ਦੇਖੀ ਜਾਂਦਾ ਸੀਗਾ ਹਲਕਾ ਸਰਦੂਲਗੜ੍ਹ ਦੇ ਵਿੱਚ। ਉਹ ਵਿਚਾਰੇ ਮੈਂ ਕਹਿੰਦਾ ਉੱਤੇ ਮੋਰੇ ਐਡੇ ਐਡੇ।
ਤੁਸੀਂ ਭਾਜਪਾ, ਸੌਰੀ, ਤੁਸੀਂ ਅਕਾਲੀ ਤੁਸੀਂ ਨਹੀਂ ਛੱਡਦੇ, ਕਾਂਗਰਸੀ ਤੁਸੀਂ ਨਹੀਂ ਛੱਡਦੇ, ਹੁਣ ਆਪ ਵਾਲਿਆਂ ਦੇ ਮਗਰ ਪੈ ਗਏ। ਫਿਰ ਇਹਦਾ ਮਤਲਬ ਮੰਨ ਲਈਏ ਪਿੱਛੇ ਤੁਸੀਂ ਭਾਜਪਾ ਦੀ ਵੀ ਸਪੋਰਟ ਕਰਦੇ ਹੋਵੋਗੇ ਕਿ ਨਹੀਂ?
ਅਸੀਂ ਭਾਜਪਾ ਦੇ ਅਸੀਂ ਤਾਂ ਛਿੱਤਰ ਮਾਰਦੇ ਹਾਂ, ਅਸੀਂ ਸਪੋਰਟ ਕਾਹਦੀ ਕਰਦੇ ਹਾਂ?
ਹਾਂਜੀ।
ਭਾਜਪਾ ਸਾਡੀ ਕੀ ਲੱਗਦੀ ਹੈ ਜਿਨ੍ਹਾਂ ਨੇ ਸਾਡੇ ਫੜ ਕੇ ਬੰਦੇ ਅੰਦਰ ਕਰਤੇ ਨੇ।
ਮੈਂ
ਐਦੂ ਮਾੜੀ ਕੀ ਹੋ ਸਕਦੀ ਆ? ਭਾਜਪਾ ਵਾਲਿਆਂ ਨੇ ਤਾਂ ਸਾਡੇ ਬੰਦੇ ਅੰਦਰ ਕੀਤੇ ਨੇ ਵਿਚਾਰਾ। ਹੁਣ ਇੱਥੇ ਬਸ ਨਹੀਂ, ਇੱਕ ਮਿੰਟ, ਮੇਰੀ ਅਜੇ ਗੱਲ ਇਹਨਾਂ ਦੀ ਝਾੜੂ ਵਾਲਿਆਂ ਦੀ ਪੂਰੀ ਨਹੀਂ ਹੋਈ। ਬੌਕਰਾ ਵਾਲੇ ਕਹਿੰਦੇ ਸੀਗੇ ਅਸੀਂ ਵੀਆਈਪੀ ਕਲਚਰ ਜਿਹੜਾ ਬੰਦ ਕਰਾਂਗੇ 95%, ਠੀਕ ਆ। ਛੋਟੇ ਤੋਂ ਛੋਟਾ ਜਿਹੜਾ ਮਾੜਾ ਮੋਟਾ ਵੀ ਐਮਐਲਏ ਆ ਨਾ, ਉਹਦੇ ਨਾਲ ਵੀ 15 ਤੋਂ 20 ਗਨਮੈਨ ਚੱਲਦੇ ਨੇ, ਤੇ ਕਈਆਂ ਨੇ ਤਾਂ ਪਾਇਲਟ ਲਾਈਆਂ ਨੇ, ਉਹ ਮੰਤਰੀਆਂ ਦੇ ਮਤਲਬ ਕਿ ਫੀਲਿੰਗ ਲੈਂਦੇ ਆ। ਤੇ ਜਿਹੜਾ ਉੱਥੇ ਖਡੂਰ ਸਾਹਿਬ ਦੇ ਵਿੱਚ ਮੰਤਰੀ ਆ ਇਹਨਾਂ ਦਾ ਲਾਲਜੀਤ ਭੁੱਲਰ, ਉਹਦੀ ਬੋਲਬਾਣੀ ਵੇਖ ਲਈ ਸੀ ਨਾ ਤੁਸੀਂ, ਕਿਵੇਂ ਉਹ ਬੋਲਦਾ ਸੀਗਾ ਰਾਮਗੜ੍ਹੀ ਸਿੱਖਾਂ ਨੂੰ, ਜਿਨ੍ਹਾਂ ਦੀਆਂ ਕਿੱਡੀਆਂ ਵੱਡੀਆਂ ਕੁਰਬਾਨੀਆਂ ਨੇ। ਇਹਨੂੰ ਪਤਾ ਨਹੀਂ ਨਾ, ਜਿੱਦਣ ਰਾਮਗੜ੍ਹੀਆਂ ਨੇ ਧੌਣ ਤੇ ਗੋਡਾ ਰੱਖਤਾ ਤੇ ਤੇਰੀ ਚੀਕ ਵੀ ਨਹੀਂ ਨਿਕਲਣੀ, ਪਿੱਛੋਂ ਦੀਆਂ ਨਿਕਲਣੀ ਆ, ਮੂੰਹ ਚੋਂ ਨਹੀਂ ਨਿਕਲਣੀ। ਫਿਰ ਸੁਨਿਆਰਿਆਂ ਨੂੰ ਬੋਲਦੇ ਨੇ, ਇਹੋ ਜਿਹੇ ਤਾਂ ਬੰਦੇ ਨੇ। ਫਿਰ ਤੁਸੀਂ ਇਹ ਵੇਖੋ, ਕੋਈ ਨਹੀਂ ਹੁਣ 2 ਮਿੰਟ ਕੋਈ ਗੱਲ ਨਹੀਂ, ਲਾ ਲੈਣ ਦਿਓ ਮੈਨੂੰ ਵੀ। ਤੁਸੀਂ ਇਹ ਵੇਖੋ, ਇਹ ਕਹਿੰਦੇ ਸਾਡੇ ਆਪ ਦੇ ਆਪ ਵਾਰੰਟੀ ਵਾਲੇ ਹੋਣਗੇ, ਦਰੀਆਂ ਵਿਛਾਉਣ ਵਾਲੇ ਹੋਣਗੇ, ਸਾਈਕਲਾਂ ਵਾਲੇ, ਪੈਂਚਰ ਲਾਉਣ ਵਾਲੇ ਹੋਣਗੇ। ਹੁਣ ਤੁਸੀਂ ਇਹ ਦੇਖੋ, 5 ਤਾਂ ਮੰਤਰੀ ਨੇ, ਠੀਕ ਹੈ, 3 ਐਮਐਲਏ ਨੇ, 3-4 ਕਲਾਕਾਰ ਨੇ, ਤੇ 3-4 ਇੱਧਰੋਂ ਉੱਧਰੋਂ ਫੜ ਕੇ ਲਿਆਏ ਨੇ, ਠੀਕ ਆ। ਤੇ ਉਹ ਦੱਸੋ ਤੁਸੀਂ ਆਪ ਕਿੱਥੇ ਨੇ ਹੁਣ?
ਫਿਰ ਇਹਨੇ ਇਹ ਗੱਲ ਕਹੀ ਵੀ ਮੈਂ ਜਦੋਂ ਪਹਿਲੀ ਵਾਰ ਸੰਗਰੂਰ ਚ ਇਹਨੇ ਚੋਣ ਲੜੀ ਆ, ਤੁਹਾਨੂੰ ਵੀ ਪਤਾ ਹੀ ਆ, ਇਹਨੇ ਇਹ ਗੱਲ ਕਹੀ ਮੈਂ ਦੁਬਾਰਾ ਜੇ ਮੇਰੇ ਚ ਕੋਈ ਗੁਣ ਨਾ ਹੋਇਆ, ਮੈਂ ਕੋਈ ਕੰਮ ਨਾ ਇਸ ਹਲਕੇ ਦਾ ਕੀਤਾ, ਮੈਂ ਦੁਬਾਰਾ ਵੋਟ ਮੰਗਣ ਨਹੀਂ ਆਉਂਦਾ। ਜੇ ਕੁਛ ਕੀਤਾ ਤਾਂ ਤੁਸੀਂ ਆਪਣੇ ਆਪ ਪਾ ਦਿਓ। ਠੀਕ ਹੈ ਗੱਲ। ਉਸ ਤੋਂ ਪਿਛਲੀ ਵਾਰੀ ਵੀ ਉੱਥੇ ਹੀ ਧੱਕੇ ਖਾਂਦਾ ਫਿਰਿਆ, ਹੁਣ ਵੀ ਬਾਂਦਰ ਵਾਂਗੂ ਉੱਥੇ ਹੀ ਟਪੂਸੀਆਂ ਲਾਉਂਦਾ ਫਿਰਦਾ ਆ। ਮੁੱਖ ਮੰਤਰੀ ਵਾਲੇ ਉਹਦੇ ਚ ਕੋਈ ਗੁਣ ਹੈਗਾ ਆ? ਮੁੱਖ ਮੰਤਰੀ ਅੱਜ ਤੱਕ ਤੁਸੀਂ ਦੇਖਿਆ ਜਿਹੜਾ ਉੱਤੇ ਗਾਣੇ ਲਾ ਕੇ ਤੇ ਟਪੂਸੀਆਂ ਗੱਡੀ ਦੇ ਉੱਤੇ ਲਾਉਂਦਾ ਹੋਵੇ?
ਚਲੋ ਆਪਾਂ ਫਿਰ ਦੇਖਦੇ ਹਾਂ।
ਹੈਂ?
ਹੁਣ 1 ਜੂਨ ਤੱਕ ਵੇਟ ਕਰੋ ਤੇ ਤੁਹਾਡੀ ਜਿਹੜੀ ਸਾਰੀ
ਤੇ ਮੇਰੀ ਸਾਰੇ ਹੀ ਸੰਗਰੂਰ ਹਲਕੇ ਦੇ ਜਿੰਨੇ ਵੀ ਵੋਟਰ ਨੇ, ਕਿਸੇ ਵੀ ਮਜ਼ਹਬ ਦੇ ਨਾਲ ਜੁੜੇ ਆ, ਹੱਥ ਜੋੜ ਕੇ ਬੇਨਤੀ ਆ ਸਾਡੇ ਵੱਲੋਂ, ਇੱਕ ਇੱਕ ਵੋਟ ਹੈ ਜਿਹੜੀ ਜਿਵੇਂ ਸਰਪੰਚੀ ਨੂੰ ਪਾਈ ਦੀ ਜਾਂ ਮੈਂਬਰੀ ਨੂੰ ਪਾਈ ਦੀ ਆ, ਵੀਰ ਬਣ ਕੇ ਐਵੇਂ ਵੋਟ ਪਾ ਦਿਓ, ਪਤਾ ਲੱਗ ਜੇ ਵੀ ਕੋਈ ਪੰਜਾਬੀ ਹੈਗੇ ਨੇ। ਨਹੀਂ ਤਾਂ ਆ ਜਿਹੜਾ ਮੋਦੀ ਸ਼ੋਦੀ ਹੈ ਨਾ, ਇਹਨੇ ਕਹਿਣਾ ਵੀ ਇਹਨਾਂ ਦੇ ਪੱਲੇ ਕੱਖ ਨਹੀਂ ਹੈਗਾ। ਤੇ ਜਿੰਨੇ ਵੀ NRI ਮੇਰੇ ਵੀਰ ਬਾਹਰ ਰਹਿੰਦੇ ਆ, ਸਾਰਿਆਂ ਨੂੰ ਬੇਨਤੀ ਆ ਵੀ ਆਪਣੇ ਘਰਾਂ 'ਚ ਆਪਣੇ ਰਿਸ਼ਤੇਦਾਰਾਂ ਨੂੰ ਸਾਰਿਆਂ ਨੂੰ ਫੋਨ ਕਰੋ, ਕੋਈ ਇੱਕ ਦੋ ਦਿਨ ਲਾ ਕੇ ਵੀ ਆਉਣ ਉੱਥੇ ਤੇ ਵੋਟ ਵੀ ਪਾ ਕੇ ਆਉਣ ਤੇ ਵਲਟੋਹੇ ਵਰਗਿਆਂ ਨੂੰ ਨੱਥ ਵੀ ਪਾਉਣ ਇਹੋ ਜਿਹੀਆਂ ਚਵਲਾਂ ਨੂੰ।
ਧੰਨਵਾਦ।
ਤੇ ਧੰਨਵਾਦ ਜੀ।
ਤੁਹਾਡਾ ਬਹੁਤ ਧੰਨਵਾਦ, ਤੁਸੀਂ ਬਹੁਤ
ਤੁਸੀਂ ਕਾਹਲੇ ਪੈ ਗਏ, ਅੱਜ ਮੇਰਾ ਕੰਮ ਬਹੁਤ ਲੰਬਾ ਸੀਗਾ। ਸਤਿ ਸ਼੍ਰੀ ਅਕਾਲ ਜੀ।